ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸੰਗਤ ਜੀਓ, ਆਓ ਮੈਂ ਤੁਹਾਨੂੰ ਅੱਜ ਇੱਕ ਦੁਆਬੇ ਦੇ ਵਿੱਚ ਇੱਕ ਸੰਤ ਮਹਾਰਾਜ ਬਾਬਾ ਜਵਾਲਾ ਸਿੰਘ ਹਰਖੋਵਾਲ ਵਾਲੇ ਕਿ ਸਾਉਣ ਮਹੀਨੇ ਦੇ ਵਿੱਚ ਆਪਣੇ ਸਿੱਖਾਂ ਨੂੰ ਦਰਸ਼ਨ ਦੇਣ ਗਏ ਸੀਗੇ। ਰਸਤੇ ਵਿੱਚ ਹੜ੍ਹ ਕਰਕੇ ਜਿਹੜੀ ਕਾਰ ਨਾ ਜਾਣ ਦੀ ਜਿਹੜੀ ਸੰਭਾਵਨਾ ਸੀ, ਉਹ ਕਿਵੇਂ ਪੂਰੀ ਹੋਈ, ਕਿਵੇਂ ਇੱਕ ਅਕਾਲ ਪੁਰਖ ਦੇ ਉਹਨਾਂ ਦਾ ਭਰੋਸਾ ਹੋਇਆ, ਕਿਵੇਂ ਉਸ ਪੂਰਨ ਪਰਮੇਸ਼ਰ ਨੂੰ ਉਹਨਾਂ ਮੁੱਖ ਰੱਖ ਕੇ, ਯਾਦ ਕਰਕੇ ਉਸ ਜਿਹੜਾ ਕਾਰ ਨੂੰ ਕਿਵੇਂ ਪਾਰ ਲੰਘਾਇਆ। ਆਓ ਤੁਹਾਨੂੰ ਮੈਂ ਅੱਜ ਕਾਰ ਦੇ ਦਰਸ਼ਨ ਕਰਾਈਏ, ਫਿਰ ਆਪਾਂ ਤੁਹਾਨੂੰ ਉਸ ਦੇ ਬਾਰੇ 'ਚ ਕੁਛ ਆਪਾਂ ਬਚਨ ਸਾਂਝੇ ਕਰਦੇ ਹਾਂ। ਇਹ ਉਹ ਕਾਰ ਹੈ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ, PNJ 3588। ਇਹ ਜਿਹੜਾ ਕਾਰ ਆ, ਇਹ ਸੰਤ ਮਹਾਰਾਜ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ, ਇਹਨਾਂ ਦਾ ਬਾਰੇ ਕੁਛ ਇਹ ਲਿਖਿਆ ਹੋਇਆ ਇੱਥੇ। ਇਹ ਸੰਤ ਸੰਨ 1950 ਸਾਵਣ ਮਹੀਨੇ ਵਿੱਚ ਸ਼ਿਮਲੇ ਦੀ ਸੰਗਤ ਨੂੰ ਦਰਸ਼ਨ ਦੀਦਾਰ ਦੇਣ ਲਈ ਜਾ ਰਹੇ ਸਨ। ਬਾਬਾ ਜਵਾਲਾ ਸਿੰਘ ਜੀ ਦਰਸ਼ਨ ਦੇਣ ਵਾਸਤੇ ਜਾ ਰਹੇ ਸਨ ਸ਼ਿਮਲੇ ਦੀ ਸੰਗਤ ਨੂੰ। ਆਪ ਜੀ ਕਾਲਕਾ ਵਿਖੇ ਇਸ ਖਾਸ ਸ਼ਰਧਾਲੂ ਦੇ ਘਰ ਠਹਿਰੇ ਹੋਏ ਸਨ। ਆਪ ਜੀ ਦੇ ਨਾਲ ਸੰਤ ਬਾਬਾ ਸਾਦੀ ਸਿੰਘ ਜੀ ਅਤੇ ਸੰਤ ਬਾਬਾ ਹਰੀ ਸਿੰਘ ਜੀ ਵੀ ਨਾਲ ਹੀ ਜਾ ਰਹੇ ਸਨ ਅਤੇ ਇੱਕ ਹੋਰ ਮਹਾਂਪੁਰਖ ਵੀ ਮਹਿਮਾਨ ਵਜੋਂ ਨਾਲ ਜਾ ਰਹੇ ਸਨ, ਜਿਨ੍ਹਾਂ ਨੂੰ ਆਕਾਸ਼ਬਾਣੀ ਹੁੰਦੀ ਸੀ। ਦੂਜੇ ਪਾਸੇ ਅੰਬਾਲਾ ਛਾਉਣੀ ਵਿਖੇ ਡੇਅਰੀ ਦੇ ਮੈਨੇਜਰ ਸਰਦਾਰ ਮਾਨ ਸਿੰਘ ਸੰਤ ਮਹਾਰਾਜ ਬਾਬਾ ਜਵਾਲਾ ਸਿੰਘ ਨੂੰ ਬਹੁਤ ਯਾਦ ਕਰ ਰਹੇ ਸਨ। ਸੰਤ ਮਹਾਰਾਜ ਜੀ ਨੂੰ ਦਰਗਾਹੋਂ ਅੰਬਾਲੇ ਜਾਣ ਦਾ ਹੁਕਮ ਹੋਇਆ। ਉਹਨਾਂ ਕਾਰ ਡਰਾਈਵਰ ਸਰਦਾਰ ਅਨੂਪ ਸਿੰਘ ਜੀ ਅੰਬਾਲੇ ਜਾਣ ਲਈ ਹੁਕਮ ਕੀਤਾ। ਇਹ ਹੁਕਮ ਸੁਣ ਕੇ ਆਕਾਸ਼ਬਾਣੀ ਵਾਲੇ ਮਹਾਂਪੁਰਖ ਕਹਿਣ ਲੱਗੇ ਕਿ ਅੰਬਾਲੇ ਦੇ ਰਸਤੇ ਵਿੱਚ ਬਹੁਤ ਵੱਡਾ ਹੜ੍ਹ ਆਇਆ ਹੋਇਆ ਹੈ, ਪਾਰ ਜਾਣਾ ਮੁਸ਼ਕਿਲ ਹੈ, ਸ਼ਿਮਲੇ ਹੀ ਚੱਲੋ। ਉਹਨਾਂ ਨੇ ਮਨਾ ਕਰਤਾ, ਉਹਨਾਂ ਨੇ ਕਿਹਾ ਤੁਸੀਂ ਸ਼ਿਮਲੇ ਹੀ ਚੱਲੋ। ਸੰਤ ਮਹਾਰਾਜ ਜੀ ਕਹਿਣ ਲੱਗੇ ਕਿ ਅੰਬਾਲੇ ਜਾਣ ਦਾ ਹੁਕਮ ਹੈ, ਸੋ ਅੰਬਾਲੇ ਹੀ ਜਾਵਾਂਗੇ। ਅੰਬਾਲੇ ਨੂੰ ਚਾਲੇ ਪਾ ਦਿੱਤੇ, ਪਰ ਜਦੋਂ ਕਾਰ ਮੁਬਾਰਕਪੁਰ ਕੋਲ ਪਹੁੰਚੀ ਤਾਂ ਦਰਿਆ ਘੱਗਰ ਵਿੱਚ ਬਹੁਤ ਵੱਡਾ ਹੜ੍ਹ ਆਇਆ ਹੋਇਆ ਸੀ। ਘੱਗਰ ਦਰਿਆ 'ਚ ਹੜ੍ਹ ਆਇਆ ਸੀ ਬਹੁਤ ਜ਼ਿਆਦਾ। ਡਰਾਈਵਰ ਨੂੰ ਕਾਰ ਰੋਕ ਦਿੱਤੀ। ਡਰਾਈਵਰ ਨੇ ਵੇਖ ਕੇ ਕਾਰ ਰੋਕ ਦਿੱਤੀ। ਸਾਰੇ ਸੰਤ ਗੱਡੀ ਤੋਂ ਬਾਹਰ ਆਏ ਅਤੇ ਪਾਣੀ ਦੇ ਵੇਗ ਨੂੰ ਵੇਖਣ ਲੱਗੇ। ਉਦੋਂ ਹੀ ਆਕਾਸ਼ਬਾਣੀ ਵਾਲੇ ਸੰਤ ਕਹਿਣ ਲੱਗੇ, ਅਸੀਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਹੜ੍ਹ ਆਇਆ ਹੋਇਆ ਹੈ, ਪਰ ਹੁਣ ਪਾਰ ਕਿਸ ਤਰ੍ਹਾਂ ਜਾਵਾਂਗੇ? ਉਦੋਂ ਪੁਲ ਵੀ ਨਹੀਂ ਸੀ। ਇਹਨਾਂ ਨੂੰ ਸੰਤ ਹਰੀ ਸਿੰਘ ਜੀ ਹੱਥ ਜੋੜ ਕੇ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਖਵਾਜਾ ਆਪ ਜੀ ਨੂੰ ਨਮਸਕਾਰ ਕਰਨ ਆਇਆ ਹੈ। ਤਾਂ ਸੰਤ ਮਹਾਰਾਜ ਜੀ ਖੁਸ਼ੀ ਦੇ ਘਰ ਵਿੱਚ ਆਏ ਅਤੇ ਆਪਣੇ ਚਰਨ ਪਾਣੀ ਵਿੱਚ ਪਾ ਕੇ ਖਵਾਜਾ ਜੀ ਨੂੰ ਨਮਸਕਾਰ ਪ੍ਰਵਾਨ ਕੀਤੀ। ਉਸ ਤੋਂ ਬਾਅਦ ਸਾਰੀ ਸੰਤ ਮੰਡਲੀ ਕਾਰ ਵਿੱਚ ਆਣ ਬੈਠੀ। ਸੰਤ ਮਹਾਰਾਜ ਜੀ ਨੇ ਡਰਾਈਵਰ ਨੂੰ ਕਾਰ ਦਰਿਆ ਵਿੱਚ ਠੇਲ੍ਹ ਦੇਣ ਦਾ ਹੁਕਮ ਦਿੱਤਾ ਕਿ ਕਾਰ ਨੂੰ ਪਾਣੀ 'ਚ ਤੁਸੀਂ ਹੁਣ ਲੈ ਚੱਲੋ। ਉਹਨਾਂ ਨੂੰ ਹੁਕਮ ਮੰਨ ਕੇ ਕਾਰ ਦਰਿਆ ਵਿੱਚ ਠੇਲ੍ਹ ਦਿੱਤੀ। ਕਾਰ ਦਰਿਆ ਨੂੰ ਇੰਜ ਪਾਰ ਕਰ ਗਈ ਜਿਵੇਂ ਮੋਟਰ ਵਾਲੀ ਕਿਸ਼ਤੀ ਪਾਰ ਹੋ ਜਾਂਦੀ ਹੈ। ਪਿਆਰੀ ਹਰ ਸੰਗਤ ਜੀ, ਇਹ ਇੱਕ ਭਰੋਸਾ ਹੁੰਦਾ ਉਸ ਅਕਾਲ ਪੁਰਖ ਪਰਮਾਤਮਾ ਦਾ। ਜਿਹੜਾ ਵੀ ਕੋਈ ਸਿੱਖ, ਕੋਈ ਸੰਤ, ਕੋਈ ਫਕੀਰ, ਕੋਈ ਵੀ ਕੋਈ ਆਪਣੇ ਉਸ ਇੱਕ ਪ੍ਰਭੂ ਪਰਮਾਤਮਾ ਅਕਾਲ ਪੁਰਖ ਦੇ ਜਿਸ ਨੂੰ ਭਰੋਸਾ ਹੋਵੇ, ਉਸ ਨੂੰ ਕਿਸੇ ਚੀਜ਼ ਦਾ ਡਰ ਜਾਂ ਕਿਸੇ ਚੀਜ਼ ਦਾ ਖਤਰਾ, ਉਹਨੂੰ ਕਿਸੇ ਚੀਜ਼ ਦਾ ਭੈ ਨਹੀਂ ਹੁੰਦਾ। ਉਹ ਸਿਰਫ ਭੈ ਹੁੰਦਾ ਤਾਂ ਉਹਨੂੰ ਉਸ ਆਪਣੇ ਇੱਕ ਰੱਬ ਦਾ ਹੁੰਦਾ, ਇੱਕ ਪਰਮੇਸ਼ਰ ਦਾ ਹੁੰਦਾ। ਆਓ ਆਪਾਂ ਵੀ ਇਸ ਤਰ੍ਹਾਂ ਉਸ ਅਕਾਲ ਪੁਰਖ ਦੇ ਪਰਮਾਤਮਾ ਦੇ, ਉਸ ਇੱਕ ਪ੍ਰਭੂ ਦੇ ਨਾਲ ਜੁੜ ਕੇ, ਇਸ ਇੱਕ ਪ੍ਰਭੂ ਦੇ ਆਸ ਰੱਖ ਕੇ ਉਸ 'ਤੇ ਆਪਣਾ ਜਿਹੜਾ ਜੀਵਨ ਹੈ ਸਾਰਾ ਬਤੀਤ ਕਰੀਏ। ਇੱਕ ਵਾਰ ਆਪ ਜੀ ਨੂੰ ਫੇਰ ਆਪਾਂ ਉਹ ਕਾਰ ਦੇ ਦਰਸ਼ਨ ਕਰਾਵਾਂਗੇ ਜੀ। ਇਹ PNJ 3588, ਇਹ ਮੇਡ ਇਨ ਇੰਗਲੈਂਡ ਹੈ ਜੀ। ਇਹ ਆਪ ਜੀ ਦੇਖ ਸਕਦੇ ਹੋ। ਇਸ ਕਾਰ ਦਾ ਜਿਹੜਾ ਮੁੱਲ ਉਹ ਵੀ ਪਾ ਚੁੱਕੇ ਸਨ, ਪਰ ਇਹ ਗੁਰਦੁਆਰੇ ਵਾਲਿਆਂ ਨੇ ਇਸ ਕਾਰ ਨੂੰ ਨਾ ਵੇਚਣ ਦਾ ਹੁਕਮ ਦਿੱਤਾ। ਕਾਰ ਅੱਜ ਵੀ ਸੇਮ ਸੇਮ ਇਹ ਸਟਾਰਟ ਹੁੰਦੀ ਹੈ। ਇਹਨੂੰ ਹਫ਼ਤੇ ਦੇ ਵਿੱਚ ਇੱਕ ਵਾਰ ਜਾਂ ਦੋ ਵਾਰ ਸਟਾਰਟ ਕੀਤਾ ਜਾਂਦਾ। ਆਪਾਂ ਇਸ ਆਪ ਜੀ ਨੂੰ ਸਾਈਡ ਤੋਂ ਵੀ ਦਰਸ਼ਨ ਕਰਾਵਾਂਗੇ। ਇਹ ਮੇਡ ਇਨ ਇੰਗਲੈਂਡ ਆ ਹਰ ਸੰਗ। ਉਹ ਡਰਾਈਵਰ ਸਰੂਪ ਸਿੰਘ, ਮਹਾਂਪੁਰਸ਼ ਵੀ ਨਾਲ। ਇਸੇ ਤਰ੍ਹਾਂ ਗੱਡੀ ਨੂੰ ਸਟਾਰਟ ਵੀ ਕੀਤਾ ਜਾਂਦਾ ਜੀ। ਅੱਜ ਜੇ ਕਾਰ ਦੀ ਕੰਡੀਸ਼ਨ ਵੇਖੀਏ, ਇੱਕਦਮ ਨਿਊ ਲੁੱਕ, ਫਰੈਸ਼ ਲੁੱਕ। ਇਹ ਜਦ ਗੱਡੀ ਸਟਾਰਟ ਹੁੰਦੀ ਹੈ ਜੀ, ਇਹ ਇਸ ਦਾ ਜਿਹੜਾ ਧੂੰਆਂ ਇਹ ਇੱਥੋਂ ਨਿਕਲਿਆ ਜਾਂਦਾ ਜੀ। ਸੋ ਪੜ੍ਹਨ ਦੇ ਵਿੱਚ ਕੋਈ ਸ਼ਬਦ ਘੱਟ ਵੱਧ ਬੋਲਿਆ ਗਿਆ ਹੋਵੇ, ਦਾਸ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।